Babushahi ਦੇਖ ਰਹੇ ਹੋ ਤੁਸੀਂ, ਅੱਜ ਆਖਰੀ ਦਿਨ ਹੈ ਵਿਧਾਨ ਸਭਾ ਜਿਹੜਾ ਸਪੈਸ਼ਲ ਸੈਸ਼ਨ ਚੱਲ ਰਿਹਾ ਸੀ। Manpreet Ayali ਸਾਡੇ ਨਾਲ ਮੌਜੂਦ ਨੇ। ਅਯਾਲੀ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਅੱਜ ਪਹਿਲਾ ਦਿਨ ਕਿਵੇਂ ਸੀ ਤੇ ਅੱਜ ਲਾਸਟ ਦਿਨ ਕੀ ਆਸ ਰੱਖ ਰਹੇ ਹੋ?
ਦੇਖੋ, ਅਸੀਂ ਤਾਂ ਇਹ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਕਿ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਜਾਵੇ। ਹੜ੍ਹਾਂ ਕਰਕੇ ਜੋ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਦੀ ਫਸਲ ਦਾ ਨੁਕਸਾਨ ਹੋਇਆ, ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ, ਉਹਨਾਂ ਦੇ ਘਰਾਂ ਦਾ, ਗਰੀਬ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਬਣਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ। ਕਿਉਂਕਿ ਪੰਜਾਬ ਨੇ, ਪੰਜਾਬ ਦੇ ਕਿਸਾਨਾਂ ਨੇ ਹਮੇਸ਼ਾ ਹੀ ਸਮੁੱਚੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਵੱਡਾ ਯੋਗਦਾਨ ਪਾਇਆ ਵਾ। ਲੇਕਿਨ ਅੱਜ ਜਦੋਂ ਪੰਜਾਬ ਨੂੰ ਲੋੜ ਆ, ਤਾਂ ਅੱਜ ਕੇਂਦਰ ਸਰਕਾਰ, ਪੰਜਾਬ ਸਰਕਾਰ ਦਾ ਫਰਜ਼ ਬਣਦਾ ਕਿ ਅੱਜ ਉਹ ਲੋਕਾਂ ਦੀ ਬਾਂਹ ਫੜੇ, ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਜਿੰਨਾ ਵੀ ਨੁਕਸਾਨ ਹੋਇਆ ਉਹਨਾਂ ਦਾ। ਜਿਹੜੀ ਰੇਤ ਕੱਢਣ ਦੀ ਇਜਾਜ਼ਤ ਦਿੱਤੀ ਗਈ, ਜਦੋਂ ਤੱਕ ਰੇਤ ਨਹੀਂ ਖੇਤ ਖਾਲੀ ਹੋ ਜਾਂਦੇ ਉਦੋਂ ਤੱਕ ਉਹ ਸਮਾਂ ਵਧਾਇਆ ਜਾਵੇ। ਅਤੇ ਆਉਣ ਵਾਲੀ ਜਿਹੜੀ ਫਸਲ ਹੈਗੀ ਆ, ਬੀਜਣ ਦੇ ਲਈ ਬੀਜ ਚਾਹੀਦਾ ਉਹਨਾਂ ਨੂੰ, ਖਾਦ ਚਾਹੀਦੀ ਆ, ਡੀਜ਼ਲ ਦੀ ਲੋੜ ਹੈਗੀ ਆ, ਇਸ ਤਰ੍ਹਾਂ ਦੀ ਮਦਦ ਆ ਜਿਹੜੀ ਕਿਸਾਨਾਂ ਦੀ ਕੀਤੀ ਜਾਵੇ।
6 ਅੱਜ ਬਿੱਲ ਆਉਣੇ ਨੇ ਜੀ, ਉਹਨਾਂ ਨੂੰ ਤੁਸੀਂ ਸਟੱਡੀ ਕੀਤਾ ਹੋਣਾ, ਕੀ ਲੱਗ ਰਿਹਾ ਅਮੈਂਡਮੈਂਟਸ ਨਾਲ ਫਾਇਦਾ ਹੋਊ ਪੰਜਾਬ?
ਚਲੋ, ਅਸੀਂ ਤਾਂ ਕਹਿੰਦੇ ਹਾਂ ਵੀ ਜਿਹੜੀਆਂ ਵੀ ਜੋ ਵੀ ਇਹ ਬਿੱਲ ਲੈ ਕੇ ਆ ਰਹੇ ਨੇ ਜਾਂ ਫੈਸਲੇ ਲੈਂਦੇ ਆ, ਲੋਕਾਂ ਦਾ ਭਲਾ ਹੋਣਾ ਚਾਹੀਦਾ। ਇਕੱਲੇ ਕਾਗਜ਼ਾਂ ਤੱਕ ਸੀਮਿਤ ਨਹੀਂ ਗੱਲਾਂ ਹੋ ਜਾਣੀ ਚਾਹੀਦੀਆਂ ਕਿ ਅਸੀਂ ਕੋਈ ਬਿੱਲ ਪਾਸ ਕਰਤਾ, ਮਤਾ ਪਾਸ ਕਰਤਾ, ਲੇਕਿਨ ਉਹਦੇ ਨਤੀਜੇ ਨਿਕਲਣੇ ਚਾਹੀਦੇ ਨੇ। ਸੋ ਠੀਕ ਆ, ਲੋਕਾਂ ਨੇ ਬਹੁਤ ਵੱਡੀਆਂ ਆਸਾਂ ਨਾਲ ਸਰਕਾਰ ਬਣਾਈ ਸੀ 92 ਸੀਟਾਂ ਦੇ ਕੇ, ਲੇਕਿਨ 4 ਸਾਲ ਲੰਘ ਗਏ, ਅੱਜ ਲੋਕ ਇਸ ਸਰਕਾਰ ਤੋਂ ਖੁਸ਼ ਨਹੀਂ, ਨਿਰਾਸ਼ ਨੇ ਸਾਰੇ।
ਸੀਐਮ ਸਾਹਿਬ ਨੇ ਘੰਟੇ ਦੀ ਸਪੀਚ ਦਿੱਤੀ ਜੀ ਉਦੋਂ ਸ਼ੁੱਕਰਵਾਰ ਨੂੰ, ਬਹੁਤ ਪ੍ਰਾਪਤੀਆਂ ਗਿਣਾਈਆਂ, ਕੀ ਸਪੀਚ ਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਇਹ ਤਾਂ ਹੁਣ ਅਗਲੀਆਂ ਜਦੋਂ ਵੀ ਕੋਈ ਚੋਣਾਂ ਆਉਣਗੀਆਂ, ਉਹ 'ਚ ਲੋਕ ਦੱਸਣਗੇ ਸਾਰਾ, ਤਾਂ ਲੋਕਾਂ ਨੇ ਦੱਸਣਾ ਹੁੰਦਾ ਨਾ ਕਿ ਉਹਦੇ ਰਿਜ਼ਲਟ ਕੀ ਨੇ, ਤੁਹਾਡੀ ਕਾਰਗੁਜ਼ਾਰੀ ਤੋਂ ਲੋਕ ਕਿੰਨੇ ਕੁ ਸੰਤੁਸ਼ਟ ਨੇ। ਅਸੀਂ ਠੀਕ ਆ, ਅਸੀਂ ਵਿਰੋਧੀ ਧਿਰ 'ਚ ਅਸੀਂ ਤਾਂ ਕਹਿਣਾ ਹੀ ਆ, ਲੇਕਿਨ ਇਹ ਤਾਂ ਹੁਣ ਪੰਜਾਬ ਦੇ ਲੋਕਾਂ ਨੇ ਦੱਸਣਾ ਵਾ। ਸੋ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਾਰੇ ਨਤੀਜੇ ਸਾਹਮਣੇ ਆ ਜਾਣਗੇ।
ਕੇਂਦਰ ਤੇ ਲੱਗਦਾ ਇੰਪੈਕਟ ਪੈ ਰਿਹਾ ਜਿਹੜੇ ਸਪੈਸ਼ਲ ਸੈਸ਼ਨ ਬੁਲਾ ਕੇ ਕੇਂਦਰ ਤੱਕ ਜਿਹੜੇ ਮਤੇ ਉਹਨਾਂ ਦੇ ਖਿਲਾਫ ਭੇਜੇ ਜਾਂਦੇ?
ਚਲੋ, ਜੋ ਵੀ ਅੱਜ ਮੀਡੀਆ, ਸੋਸ਼ਲ ਮੀਡੀਆ ਰਾਹੀਂ ਜੋ ਵੀ ਲੋਕਾਂ ਤੇ ਪਤਾ ਤਾਂ ਲੱਗਦਾ ਹੀ ਆ ਨਾ ਵੀ ਅੱਜ ਕੀ ਪੰਜਾਬ ਦਾ ਕੀ ਮਾਹੌਲ ਆ, ਲੋਕ ਪੰਜਾਬ ਦੇ ਕੀ ਚਾਹੁੰਦੇ ਆ, ਉਸ ਪ੍ਰਭਾਵ ਤਾਂ ਪੈਂਦਾ ਹੀ ਆ। ਇਹੀ ਵੱਡਾ ਅੱਜ ਪਲੇਟਫਾਰਮ ਹੈਗਾ ਜਿਹਦੇ ਰਾਹੀਂ ਅਸੀਂ ਸਰਕਾਰਾਂ ਤੱਕ ਗੱਲ ਪਹੁੰਚਾ ਸਕਦੇ ਹਾਂ।
ਠੀਕ ਹੈ। ਸੋ Manpreet Ayali ਨਾਲ ਅਸੀਂ ਗੱਲ ਕਰ ਰਹੇ ਸੀਗੇ ਤੇ ਅੱਜ ਆਖਰੀ ਦਿਨ ਹੈ ਤੇ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਹ ਇਸ ਸੈਸ਼ਨ ਦੀ ਇੰਪੋਰਟੈਂਸ ਨੂੰ ਦੇਖ ਰਹੇ ਨੇ। ਤੇ ਅੱਜ ਦੱਸ ਦਈਏ ਕਿ 6 ਬਿੱਲ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ, ਅਮੈਂਡਮੈਂਟ ਬਿੱਲਸ ਨੇ, ਵੱਖ-ਵੱਖ ਕਾਨੂੰਨਾਂ ਦੇ ਵਿੱਚ ਅਮੈਂਡਮੈਂਟ ਕਰਕੇ ਅੱਜ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤੇ ਜਾਣਗੇ। babushahi ਲਈ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ।